ਹੁਣ ਪਰਮਾਤਮਾ ਨੇ ਜਿਹਨੂੰ ਵੀ ਪੈਦਾ ਕੀਤਾ ਹੈ, ਉਹਦੇ ਵਿੱਚ ਹੀ ਪਰਮਾਤਮਾ ਹੈ। ਜਿਨ ਹਰ ਹਿਰਦੇ ਨਾਮ ਨਾ ਬਸਿਓ, ਤਿਨ ਮਾਤ ਕੀਜੇ ਹਰ ਬਾਂਝਾ। ਹੁਣ ਜੇ ਆਪਾਂ ਉਦਾਹਰਨ ਲਈਏ, ਹੋਰ ਕਿਸੇ ਦੇ ਉਦਾਹਰਨ ਤਾਂ ਸ਼ਾਇਦ ਨਾ ਜਚੇ, ਪਰ ਹੁਣ ਚੌਥੀ ਪਾਤਸ਼ਾਹੀ ਦੇ ਜਿਹੜੇ ਬੱਚੇ ਸੀ ਪੰਜਵੀਂ ਪਾਤਸ਼ਾਹੀ 'ਚ ਸੀ ਉਹਨਾਂ ਨੂੰ ਗੁਰਗੱਦੀ ਮਿਲ ਗਈ, ਉਹਨਾਂ ਬਾਣੀ ਰਚੀ।
ਜੀ,
ਤੇ ਜਿਹੜਾ ਉਹਨਾਂ ਦੇ ਦੂਸਰਾ ਬੇਟਾ ਸੀ ਭਾਈ ਪ੍ਰਿਥੀਆ ਜੀ,
ਹਾਂਜੀ,
ਉਹ ਉਹਨਾਂ ਦੇ ਵਿਰੁੱਧ ਬੋਲਦਾ ਰਿਹਾ, ਉਹਨੇ ਕੱਚੀ ਬਾਣੀ ਵੀ ਰਚੀ, ਉਹਨੇ ਜੋ ਕੁਝ ਵੀ ਕੀਤਾ
ਜੀ,
ਸੰਸਾਰੀ ਕੀਤਾ। ਉਹਨੇ ਉਹਨਾਂ ਤੇ ਆਪਦਾ ਹੱਕ ਜਮਾਉਣ ਵਾਸਤੇ ਵੀ ਮੈਂ ਮਾਲਕ ਹਾਂ, ਮੈਂ ਵੱਡਾ ਭਰਾ, ਮੈਨੂੰ ਮਿਲਣੀ ਚਾਹੀਦੀ ਹੈ
ਜੀ,
ਤੇ ਉਹਨਾਂ ਨੇ ਕੇਸ ਵੀ ਕੀਤਾ, ਇਤਿਹਾਸ ਦੱਸਦਾ ਹੈ।
ਅੱਛਾ।
ਹੁਣ ਦੱਸੋ ਵੀ ਮਾਤਾ ਦਾ ਕੀ ਉਹਦੇ 'ਚ ਕਸੂਰ ਹੈ? ਜਿਹੜੀ ਮਾਤਾ ਦੇ ਦੋ ਬੱਚੇ ਹੈ ਜਾਂ ਚਾਰ ਬੱਚੇ ਹੈ ਇੱਕ ਬੱਚਾ ਮਨਮੁਖ ਹੈ, ਇੱਕ ਗੁਰਮੁਖ ਹੈ, ਤੇ ਫਿਰ ਮਾਤਾ ਬਾਂਝ ਹੈ ਨਹੀਂ, ਉਹਦੇ ਤਾਂ ਬੱਚੇ ਹੋ ਗਏ, ਚੰਗਾ ਵੀ ਹੋ ਗਿਆ, ਮਾੜਾ ਵੀ ਹੋ ਗਿਆ
ਜੀ, ਜੀ।
ਇਹਦੇ 'ਚ ਮਾਂ ਦਾ ਕੋਈ ਕਸੂਰ ਨਹੀਂ, ਗੱਲ ਮੱਤ ਦੀ ਚੱਲ ਰਹੀ ਹੈ।
ਅਰਥ ਕਰਨ ਵਾਲਿਆਂ ਨੇ ਮਤਲਬ ਸਹੀ ਤਰ੍ਹਾਂ ਸੇ ਸਮਝਾਇਆ ਨਹੀਂ,
ਉਹਨਾਂ ਦੁਨਿਆਵੀ ਤੌਰ ਤੇ ਅਰਥ ਕਰਦੇ ਆ
ਜੀ,
ਕਿਉਂਕਿ ਕਬੀਰ ਸਾਹਿਬ ਨੇ ਸ਼ਾਇਦ ਦੱਸਿਆ ਹੈ, ਆਂਹਦਾ ਦੋਏ ਮਾਏ ਦੋ ਬਾਪਾ ਪੜ੍ਹੀਏ,
ਜੀ, ਪੜ੍ਹੀਏ,
ਪੰਡਤ ਕਰੋ ਵਿਚਾਰੋ। ਆਂਹਦਾ ਪੰਡਤ ਜੀ ਦੋ ਸਾਡੇ ਪਿਓ ਆ ਤੇ ਦੋ ਮਾਵਾਂ ਹੈ
ਜੀ,
ਇੱਕ ਚੰਗੀ ਮੱਤ ਤੇ ਇੱਕ ਮਾੜੀ ਮੱਤ, ਤੇ ਦੋ ਹੀ ਇਹਨਾਂ ਦੇ ਮਾਲਕ ਆ ਮਨ ਜਿਹੜੇ। ਆਂਹਦਾ ਇਸ ਗੱਲ ਦਾ ਵਿਚਾਰ ਕਰ ਵੀ ਦੋ ਮਾਵਾਂ ਤੇ ਦੋ ਪਿਓ ਆ, ਸਾਡੇ ਕਿਹੜੇ ਦੋ ਮਾਂ ਦੋ ਪਿਓ ਆ, ਤੇ ਹੁਣ ਇਹਦੇ ਚੋਂ ਕਿਹੜੀ ਮਾਂ ਦਾ ਕਸੂਰ ਹੈ? ਜਿਹੜੀਆਂ ਦੋ ਮਾਵਾਂ, ਚੰਗੀ ਮੱਤ ਤੇ ਮਾੜੀ ਮੱਤ। ਇਹ Gurbani ਹੋਰ ਚੀਜ਼ ਦੱਸ ਰਹੀ ਹੈ, ਸਰੀਰ ਬਾਰੇ ਦੱਸ ਰਹੀ ਹੈ, ਅੰਤਰ ਬਾਰੇ ਦੱਸ ਰਹੀ ਹੈ। ਅਸੀਂ ਇਹਨੂੰ ਬਾਰ-ਬਾਰ
ਬਾਰ-ਬਾਰ ਦੇਖੀ ਜਾ ਰਹੇ ਹਾਂ।